ਲਓ ਵੀ ਮਿੱਤਰੋ, ਆਪਾਂ ਘਰੇ ਪਨੀਰ ਜਿਹੜਾ ਤਿਆਰ ਕੀਤਾ ਤੇ ਤੁਹਾਨੂੰ ਬਾਅਦ ਚ ਜਦੋਂ ਬਣ ਗਿਆ, ਬਿਲਕੁਲ ਤਿਆਰ ਹੋ ਗਿਆ, ਤੇ ਉਦੋਂ ਵੀ ਦੱਸਾਂਗੇ, ਦਿਖਾਵਾਂਗੇ ਤੁਹਾਨੂੰ ਕੁਆਲਿਟੀ ਪਨੀਰ ਦੀ ਵੀ ਕਿਵੇਂ ਬਣਦੀ ਆ। ਤੇ ਪਨੀਰ ਤੁਸੀਂ ਮੁੱਲ ਦਾ ਵੀ ਬਹੁਤ ਖਾਧਾ ਹੋਊਗਾ ਪਾਊਡਰਾਂ ਵਾਲਾ, ਤੇ ਘਰ ਦੇ ਦੁੱਧ ਦਾ ਵੀ ਪਨੀਰ ਖਾ ਕੇ ਦੇਖਿਓ ਤੁਸੀਂ, ਤੇ ਐਂ ਜੀ ਕਰੀ ਜਾਊਗਾ ਵੀ ਕੱਚੇ ਹੀ ਖਾਈ ਚੱਲ ਗਏ, ਇੰਨੀ ਕੁਆਲਿਟੀ ਤੇ ਵਧੀਆ ਚੀਜ਼ ਬਣਦੀ ਆ। ਠੀਕ ਹੈ, ਮਿਹਨਤ ਜ਼ਰੂਰ ਆਉਂਦੀ ਆ ਬਈ। ਆਪਾਂ ਜਦੋਂ ਵੀ ਪਨੀਰ ਤਿਆਰ ਕਰਨਾ ਹੁੰਦਾ, ਮੁੱਲ ਦਾ ਕਦੇ ਨਹੀਂ ਲਿਆਈ, ਘਰ ਦਾ ਦੁੱਧ ਤੇ ਪਨੀਰ ਬਣਾਈ ਦਾ। ਦੇਖ ਸਕਦੇ ਹੋ ਤੁਸੀਂ, ਘੱਟੋ ਘੱਟ ਪਾਈਆ ਪਨੀਰ ਹੋਊ, ਹਨਾ? ਹਾਂ, ਆਰਾਮ ਨਾਲ ਹੈਗਾ ਪਾਈਆ, ਪਾਈਆ ਖੰਡ ਤੋਂ ਵੱਧ ਬਣਾ ਦੀ।
ਆਰਾਮ ਨਾਲ।
ਕਿੰਨੇ ਦੁੱਧ ਚੋਂ ਨਿਕਲਿਆ ਇਹ ਨਾ?
ਡੇਢ ਕਿਲੋ ਦੁੱਧ ਚ
ਡੇਢ ਕਿਲੋ ਦੁੱਧ ਚੋਂ ਪਾਈਆ ਪਨੀਰ।
ਪਾਈਆ ਪਨੀਰ।
ਕੀ ਕੁਛ ਪਾਇਆ ਇਹਦੇ ਵਿੱਚ ਪਹਿਲਾਂ?
ਪਹਿਲਾਂ ਦੋ ਨਿੰਬੂ ਪਾ ਕੇ ਉਬਾਲਾ ਦਵਾ ਲਿਆ ਇਹਨੂੰ, ਜਦੋਂ ਪੂਰਾ ਦੁੱਧ ਫਟ ਗਿਆ ਫਿਰ ਇਹਦੇ ਵਿੱਚ ਆਉਣਾ, ਇਹਨੂੰ ਨਿਚੋੜ ਲੈਣਾ ਪੂਰਾ ਸੂਤੀ ਕੱਪੜੇ ਨਾਲ।
ਹਾਂ ਹਾਂ, ਠੀਕ ਹੈ, ਇਸ ਤਰ੍ਹਾਂ ਦੋ ਨਿੰਬੂ ਨਿਚੋੜੇ ਇਹਦੇ ਚ।
ਪਹਿਲਾਂ ਦੋ ਨਿੰਬੂ ਨਿਚੋੜ ਕੇ ਦੁੱਧ ਨੂੰ ਫਟ ਲਿਆ, ਜਦੋਂ ਦੁੱਧ ਫਟ ਗਿਆ ਉਹਦੇ ਉੱਤੇ ਠੰਡਾ ਪਾਣੀ ਪਾਈ ਜਾਣਾ ਬਸ।
ਠੀਕ ਆ, ਗਰਮ ਕਰਕੇ। ਹਾਂ,
ਘੱਟ ਤੋਂ ਘੱਟ ਦੋ ਤੋਂ ਤਿੰਨ ਲੀਟਰ ਠੰਡਾ ਪਾਣੀ ਪਾਈ ਜਾਓ, ਉੱਤੋਂ ਇਹਨੂੰ ਐ ਨੱਪੀ ਜਾਓ,
ਠੀਕ ਠੀਕ ਆ, ਠੀਕ ਆ। ਇਸ ਤਰ੍ਹਾਂ ਤਾਂ ਜਿਹੜਾ ਵੀ ਵਿੱਚੋਂ ਦੁੱਧ ਆ, ਪਾਣੀ, ਖੱਟਾ ਪਾਣੀ ਉਹ ਨਿਕਲ ਜੇ।
ਜਿਹੜਾ ਖੱਟਾ ਪਾਣੀ ਆ ਉਹ ਨਿਕਲੀ ਜਾਊਗਾ। ਪਾਇਓ ਪਾਣੀ ਇਹਦੇ ਉੱਤੇ ਠੰਡਾ ਪਾਣੀ
ਆਹ ਠੰਡਾ ਪਾਣੀ, ਆਹ ਠੰਡਾ ਪਾਣੀ ਆ।
ਘੱਟ ਤੋਂ ਘੱਟ ਦੋ ਲੀਟਰ ਐ ਪਾਈ ਚਲੋ, ਪਾਈ ਚਲੋ, ਐ ਪਾਣੀ ਝਣਕਾਈ ਜਾਣਾਗਾ, ਖੱਟਾ ਪਾਣੀ ਸਾਰਾ ਅਲੱਗ ਰਹਿ ਜਾਣਾ ਇਹਦੇ 'ਚ, ਕੋਈ ਕੜੱਤਾ ਨਹੀਂ ਰਹਿਣੀ ਫਿਰ ਆਪਣੇ ਪਨੀਰ ਦੇ ਵਿੱਚ, ਨਾ ਹੀ ਖੱਟਾ ਰਵੇ।
ਕਿੰਨਾ ਕੁ ਪਾਉਣਾ ਇਹ? ਠੀਕ ਆ, ਵੀ ਇਕੱਲਾ ਪਨੀਰ ਰਹਿ ਜੇ।
ਵੈਸੇ ਵੀ ਖਾਣ 'ਚ ਵੀ ਮਿੱਠਾ ਹੋਊਗਾ ਤੇ ਵੈਸੇ ਵੀ ਇਹਦਾ ਕਲਰ ਵੀ ਜਮਾਂ ਚਿੱਟਾ ਹੋ ਜਾਣਾ।
ਠੀਕ ਆ, ਠੀਕ ਆ,
ਪਾ ਦਿਓ ਸਾਰਾ ਪਾਣੀ ਪਾ ਦਿਓ, ਪਾਉਣਾ ਠੰਡਾ ਪਾਣੀ, ਜਮਾਂ ਠੰਡਾ ਪਾਣੀ ਬਸ ਬਹੁਤ।
ਦੱਸੀ ਚੱਲੋ ਮੈਨੂੰ। ਠੀਕ ਆ, ਬਸ ਬਹੁਤ ਆ।
ਫਿਰ ਇਹਨੇ ਪੂਰਾ ਨੱਪ ਲੈਣਾ ਹੈ, ਕੱਪੜੇ ਨੂੰ ਐ ਵੱਟ ਚੜਾ ਲੈਣਾ।
ਆ ਲਓ ਜੀ। ਠੀਕ ਆ, ਲਓ ਬਈ, ਫਿਰ ਜਦੋਂ ਹੁਣ ਬਿਲਕੁਲ ਤਿਆਰ ਹੋ ਗਿਆ, ਫਿਰ ਵੀ ਤੁਹਾਨੂੰ ਕੁਆਲਿਟੀ ਚੈੱਕ ਕਰਾਵਾਂਗੇ।
ਇਹਨੂੰ ਹੁਣ ਇਸੇ ਤਰ੍ਹਾਂ ਹੀ ਕਿਸੇ ਥਾਲ ਦੇ ਵਿੱਚ ਜਾਂ ਪਲੇਟ ਦੇ ਵਿੱਚ ਰੱਖ ਕੇ ਉੱਤੋਂ ਘੱਟ ਤੋਂ ਘੱਟ ਦੋ ਡੇਢ ਕਿਲੋ ਭਾਰ ਰੱਖ ਦੇਣਾ ਐਂ ਇਹਦੇ ਉੱਤੇ, ਦੋ ਘੰਟੇ ਰੱਖਣਾ ਇਹਨੂੰ।
ਤੇ ਇੱਕ ਠੀਕ ਆ, ਇੱਕ ਸਤਵੀਰ ਉਹ ਬਾਹਲੇ ਪਨੀਰ ਜਿਹੜਾ ਬਣਾਉਂਦੇ ਆ, ਉਹਦੇ ਚ ਨਿੰਬੂ ਸੱਤ ਪਾ ਦਿੰਦੇ ਆ।
ਨਿੰਬੂ ਸੱਤ ਨਾਲ ਖੱਟਾ ਜ਼ਿਆਦਾ ਹੋ ਜਾਂਦਾ ਤੇ ਸਮੈਲ ਵੀ ਆਉਣ ਲੱਗ ਜਾਂਦੀ ਹੈ।
ਹਾਂ,
ਇਹਨੂੰ ਚਾਰ ਤੋਂ ਪੰਜ ਦਿਨਾਂ ਤੱਕ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਖਰਾਬ ਨਹੀਂ ਹੋਊਗਾ।
ਉਹ ਫੇਰ ਵੀ ਕੈਮੀਕਲ ਆ ਹਨਾ ਜਿਹੜਾ ਆਪਾਂ ਇਹ ਚੀਜ਼।
ਹਾਂਜੀ ਹਾਂਜੀ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਆਪਣੇ ਆਮ ਹੀ ਨਿੰਬੂ ਆ ਜਿਹੜੇ, ਉਹ ਦੋ ਤਿੰਨ ਨਿੰਬੂ ਨਿਚੋੜ ਲਓ, ਜਿਹੜਾ ਪਾਣੀ ਜਮਾ ਅਲੱਗ ਹੋ ਜੇ।
ਹਾਂ, ਹੁਣ ਇਹ ਸੈੱਟ ਹੋ ਗਿਆ ਜਮਾ।
ਇੱਕ ਮਿੰਟ ਤੁਹਾਨੂੰ ਦਿਖਾਉਂਦੀ ਵੀ।
ਹੁਣ ਇਹਨੂੰ ਉਹ ਕਰਨਾ।
ਹੁਣ ਇਸ ਤਰ੍ਹਾਂ ਕਿਸੇ ਥਾਲ ਦੇ ਵਿੱਚ ਐਵੇਂ ਰੱਖ ਲਓ ਇਹਨੂੰ,
ਠੀਕ, ਹੁਣ ਇਹ ਤੇ ਵਜਨ ਧਰਨਾ।
ਦੋ ਘੰਟੇ ਇਹਦੇ ਉੱਤੇ ਦੋ ਤੋਂ ਤਿੰਨ ਕਿਲੋ ਵਜ਼ਨ ਦੇ ਕੇ ਰੱਖ ਦੇਣਾ।
ਹਾਂ,
ਦੋ ਘੰਟਿਆਂ ਬਾਅਦ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ ਇਸੇ ਤਰ੍ਹਾਂ।
ਠੀਕ ਆ, ਹਾਂ, ਠੀਕ ਆ,
ਫਰਿੱਜ ਦੇ ਵਿੱਚ ਉੱਤੋਂ ਭਾਰ ਲਾ ਦੇਣਾ, ਫਰਿੱਜ 'ਚ ਰੱਖ ਦਿਓ ਦੋ ਘੰਟੇ ਘੱਟ ਤੋਂ ਘੱਟ ਫਰਿੱਜ 'ਚ ਪਿਆ ਰਹਿਣ ਦਿਓ।
ਹਾਂ,
ਫਿਰ ਭਾਵੇਂ ਟਿੱਕੀਆਂ ਕੱਟ ਲਓ, ਭੁਰਜੀ ਬਣਾ ਲਓ, ਜਿਵੇਂ ਵੀ ਤੁਸੀਂ ਕਹਿੰਦੇ ਹੋ ਉਵੇਂ ਬਣ ਸਕਦਾ।
ਠੀਕ ਆ। ਲਓ ਬਈ, ਤੇ ਉਹ ਆਪਾਂ ਵਿੱਚ ਵੀਡੀਓ ਲਾ ਦਿਆਂਗੇ ਹਨਾ ਜਦੋਂ ਤਿਆਰ ਹੋ ਗਿਆ, ਦੋ ਤਿੰਨ ਘੰਟੇ।
ਹਾਂਜੀ ਹਾਂਜੀ, ਉਹ ਬਾਅਦ 'ਚ ਜ਼ਰੂਰ ਲਾਵਾਂਗੇ।
ਠੀਕ ਕਰਦੇ। ਲਓ ਬਈ ਮਿੱਤਰੋ, ਐਂ ਬਣਿਆ ਪਨੀਰ ਆਪਣਾ।
ਢਾਈ ਕਿਲੋ ਦੁੱਧ ਚੋਂ ਨਿਕਲਿਆ ਇਹ,
ਸਵਾ ਕਿਲੋ ਦੁੱਧ ਚ
ਸਵਾ ਕਿਲੋ ਦੁੱਧ ਚੋਂ ਪਾਈਆ ਪਨੀਰ ਦੋ ਸੌ ਚਾਲੀ ਗ੍ਰਾਮ ਨਿਕਲਿਆ।
ਦੋ ਸੌ ਚਾਲੀ ਗ੍ਰਾਮ,
ਤੇ ਦੇਖੋ ਤੁਸੀਂ ਕੁਆਲਿਟੀ, ਤੇ ਨਾਲੇ ਸਸਤਾ ਪੈਂਦਾ ਹਨਾ। ਸੌ ਕੁ ਰੁਪਈਏ ਦਾ ਪਿਆ,
ਸੌ ਰੁਪਏ ਦਾ।
ਸੌ ਰੁਪਈਏ ਚ ਦੋ ਸੌ ਚਾਲੀ ਗ੍ਰਾਮ ਪਨੀਰ ਨਿਕਲਿਆ ਬਈ। ਦੇਖੋ ਤੁਸੀਂ, ਮੁੱਲ ਦਾ ਪਨੀਰ ਕੀ ਰੀਸ ਕਰੂਗਾ ਬਈ, ਘਰ ਦੀ ਚੀਜ਼ ਉਹਦੇ। ਤੇ ਇੱਕ ਦਿਨ ਆਪਾਂ ਸਾਰੀ ਵੀਡੀਓ ਪਾਵਾਂਗੇ ਬਈ ਧੁਰ ਤੋਂ ਵੀ ਕਿੰਨਾ ਆਪਾਂ ਦੁੱਧ ਲੈਣਾ, ਕਿੰਨਾ ਟਾਈਮ ਬਾਲਣਾ, ਕਿੰਨੇ ਨਿੰਬੂ ਪਾਉਣੇ ਆ, ਉਹ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਜੇ ਤੁਸੀਂ ਵੀ ਘਰੇ ਪਨੀਰ ਤਿਆਰ ਕਰਨਾ ਤਾਂ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਵੀਡੀਓ ਨੂੰ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।